ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਪਾਰਟ ਟੂ ਦੇ ਵਿੱਚ ਖੁੰਡੇ ਉਸਤਾਦ ਜੀ ਹੋਣਾ ਦੀ ਛੱਤ ਤੇ, ਠੀਕ ਹੈ ਜੀ, ਜੋੜਿਆਂ ਵਾਲੇ ਪਰਿੰਦਿਆਂ ਦਾ ਕਰਾਉਣ ਲੱਗੇ ਜੇ ਸ਼ੌਂਕ। ਆ ਲੋ ਜੀ, ਆ ਸ਼ਮਸ਼ੇਰ ਉਸਤਾਦ ਜੀ ਹੋਣਾ ਨੂੰ ਹੈਂਡ ਓਵਰ ਕੀਤਾ ਜੀ, ਠੀਕ ਹੈ ਜੀ, ਪਰਿੰਦਾ। ਤੇ ਉਸਤਾਦ ਜੀ ਨੂੰ ਰੰਗ ਲੱਗੇ ਆਏ ਆ ਕਿ ਲਾਏ ਆ?
ਇਹ ਲੱਗੇ ਵੀ ਆਏ ਤੇ ਕੁਛ ਆਪ ਵੀ ਲਾਏ।
ਲੱਗੇ ਆਏ ਕੁਝ ਆ ਵੀ।
ਓਕੇ, ਇਹ ਡਾਇਆ ਸੀ ਕਬੂਤਰ ਆਪਾਂ?
ਮਾਦੀ।
ਨਹੀਂ, ਇਹ ਪੱਠੀ ਯਾਰ ਕਿਸੇ ਚੀਜ਼ ਤੋਂ ਫੜੀ ਆ।
ਅੱਛਾ, ਪੱਠੀ ਸੀਜ਼ਨ 'ਚ ਫੜੀ ਹੈ ਜੀ।
ਹਾਂਜੀ ਹਾਂਜੀ, ਡਾਰਾਂ ਕਦੀ ਰਾਤ ਰਹੀ, ਰਾਤ ਰਹੀ।
ਆ ਠੀਕ ਹੈ ਜੀ। ਆ ਲੋ ਜੀ, ਇਹਦੀ ਅੱਖ ਦਾ ਕਰੋ ਸ਼ੌਂਕ। ਆ ਇਹਦੀ ਅੱਖ ਜੀ, ਇਹ ਨੂਰ ਜੀ, ਆ ਰਿੰਗ ਜੀ, ਠੀਕ ਹੈ ਜੀ। ਬਾਕੀ ਲਾਈਕ ਕਮੈਂਟ ਕਰਕੇ ਮੇਰੇ ਵੀਰ ਜ਼ਰੂਰ ਦੱਸਿਆ ਕਰੋ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰੇ ਭਰਾ, ਠੀਕ ਹੈ ਜੀ। ਇਹ ਇਹਦਾ ਪਰ ਪੱਲਾ ਜੀ, ਵਿਖਾਇਓ ਉਸਤਾਦ ਜੀ ਪੱਲਾ ਇਹਦਾ ਦੁਬਾਰਾ ਜੀ। ਇਹ ਇਹਦਾ ਪੱਲਾ ਜੀ, ਠੀਕ ਹੋ ਗਿਆ ਜੀ, ਘਸ ਗਏ ਪੱਲੇ ਜੀ। ਇਹ ਇਹਦਾ ਬੈਲੈਂਸ ਜੀ, ਇਹ ਨੁੰਦਰਾਂ ਜੀ, ਤੇ ਇਹ ਪੀਲੀ ਵਾਸ਼ਲ ਇਹਨੂੰ ਪਈ ਹੋਈ ਜੀ, ਠੀਕ ਹੈ ਜੀ। ਨੰਬਰ ਵਾਲੀ ਪਈ ਉਸਤਾਦ ਜੀ ਵਾਸ਼ਲ?
ਨਹੀਂ ਨਹੀਂ, ਵਿਦਆਊਟ।
ਵਿਦਆਊਟ ਨੰਬਰ ਇਦਾਂ ਹੀ ਵਾਸ਼ਲ ਪਈ ਆਈ ਹੈ ਜੀ।
ਹਾਂਜੀ,
ਆ ਲੋ ਜੀ,
ਅਸੀਂ ਤੇ ਗਰੁੱਪ 'ਚ ਵੀ ਪਾਈ, ਕਿਸੇ ਨੇ ਬੋਲਿਆ ਹੀ ਨਹੀਂ ਸਾਨੂੰ।
ਪਰ ਹੁਣ ਜੋੜੇ ਲਾਤੀ ਜੇ, ਹੁਣ ਨਹੀਂ ਜੇ ਮਿਲਣੀ।
ਤੇ ਹੁਣ ਜੋੜੇ ਲਾਤੇ, ਹੁਣ ਨਹੀਂ ਮਿਲਣੀ। ਉਸ ਵੇਲੇ ਪਾਈ ਸੀ ਆਪਾਂ,
ਠੀਕ ਹੈ ਜੀ, ਸਹੀ ਗੱਲ। ਹਾਂਜੀ ਹਾਂਜੀ। ਅੱਛਾ, ਗਰੁੱਪ 'ਚ ਪਾਈ ਹੈ ਜੀ। ਇਹ ਗਰੁੱਪ 'ਚ ਵੀ ਪਾਈ ਸੀ, ਜਿਹਦੀ ਹੈਗੀ ਸੀ ਉਹ ਲੈ ਕੇ ਜਾ ਸਕਦਾ ਸੀ, ਪਰ ਉਸਤਾਦ ਜੀ ਹੁਣੀ ਕਹਿੰਦੇ ਨਹੀਂ ਪਤਾ ਲੱਗਾ ਕਿਸੇ ਨੂੰ ਤੇ ਨਹੀਂ ਬੋਲਿਆ ਜੀ ਕੋਈ।
ਬੋਲਿਆ ਕੋਈ ਨਹੀਂ।
ਆ ਲੋ ਜੀ, ਇਹ ਨਰ ਜੀ, ਟੈਡੀ ਆ ਗਿਆ ਉਸਤਾਦ ਜੀ।
ਇਹ ਮਾਰੇ ਨੇ ਟੈਡੀ ਆ ਗਈ।
ਟੈਡੀ ਟੈਡੀ
ਇਹ ਲੋ ਜੀ, ਨਵਾਂ ਜੋੜਾ ਹੀ ਲਾਇਆ ਜੀ ਉਸਤਾਦ ਜੀ ਹੁਣਾਂ ਨੇ।
ਇਹ ਝਾੜ ਝਾੜ ਕੇ
ਇਹ ਝੜ ਝੜ ਕੇ ਇਹ ਪਰ ਪੱਲਾ ਜੀ ਇਹਦਾ, ਠੀਕ ਹੈ ਜੀ। ਇਹ ਦੂਸਰਾ ਪੱਲਾ, ਇਹ ਇਹਦਾ ਬੈਲੈਂਸ, ਇਹ ਇਹਦੇ ਪੰਜੇ, ਠੀਕ ਹੈ ਜੀ। ਹੁਣ ਇਹਨੂੰ ਵੀ ਪੀਲੀ ਵਾਸ਼ਲ ਪਾਈ ਜਾਏਗੀ ਤੇ ਫਿਰ ਪੀਲੀ ਵਾਸ਼ਲ ਵਾਲਾ ਬਣ ਜਾਏਗਾ ਇਹ ਵੀ, ਜਾਂ ਉਹਨੂੰ ਵਾਈ ਵਾਸ਼ਲ ਚੇਂਜ ਹੋ ਜਾਏਗੀ ਜਾਂ ਇਹਦੀ ਵਾਸ਼ਲ ਚੇਂਜ ਹੋ ਜਾਏਗੀ।
ਵਾਸ਼ਲ ਪਈ
ਇਹ ਪਹਿਲੇ ਜੋੜੇ ਦਾ ਸ਼ੌਂਕ ਕਰਾਇਆ ਜੋ ਕਿ ਹੁਣ ਲਾਇਆ ਵਾ, ਤੇ ਜੇਠ 'ਚ ਇਹਦਾ ਰਿਜ਼ਲਟ ਮਿਲੇਗਾ ਜੀ।
ਬੱਚਾ ਨਹੀਂ, ਅੱਸੂ ਜੀ ਮਿਲ ਜਾਣਾ ਬੱਚੇ ਦਾ।
ਨਹੀਂ ਨਹੀਂ, ਅਸੂ ਜੀ ਮਿਲ ਜਾਣਾ, ਬੱਚਾ ਕਢਾਇਆ, ਕਢਾ ਲਿਆ ਬੱਚਾ।
ਅੱਛਾ, ਬੱਚੇ ਕਢਾ ਲਏ ਆ, ਓਕੇ। ਆ ਲੋ ਜੀ, ਇਹ ਨਰ ਆ ਉਸਤਾਦ ਜੀ, ਇਹ ਵੀ?
ਇਹ ਮਾਦੀ ਹੈ ਜੀ।
ਇਹ ਮਾਦੀ ਹੈ।
ਇਹ ਮਾਦੀ
ਲਓ ਜੀ,
ਆ ਲੋ ਜੀ, ਇੱਕ ਕਰੋ ਮਾਦੀ ਦਾ ਸ਼ੌਂਕ। ਇਹਦੀ ਅੱਖ ਜੀ,
ਸਲਾਰੇ ਸਲਾਰੇ ਕੇ
ਸਲਾਰੇ ਕਬੂਤਰ, ਠੀਕ ਹੈ ਜੀ,
ਹਾਂ,
ਠੀਕ ਹੋ ਗਿਆ ਸਰ।
ਝਾੜਦੀ ਪਈ ਹੈ ਕੰਨੀ।
ਆ ਲੋ ਜੀ, ਆ ਪਰ ਪੱਲਾ ਹੈਗਾ ਜੀ, ਠੀਕ ਹੈ ਜੀ। ਕਟਿੰਗ ਕੀਤੀ ਆ, ਬੈਲੈਂਸ ਜੀ ਇਹਦਾ। ਇਹ ਪੰਜੇ ਇਹਦੇ। ਠੀਕ ਹੋ ਗਿਆ ਉਸਤਾਦ ਜੀ। ਇਹ ਫੁੱਲ ਵਿਊ ਇਹਦਾ।
ਇਹ ਜੀ ਕਬੂਤਰ ਇਹਦਾ ਸਲਾਰਾ ਲੱਗਾ।
ਇਹ ਕਬੂਤਰ ਨਾਲ ਜਿਹੜਾ ਸਲਾਰਾ ਲੱਗਾ ਜੀ, ਠੀਕ ਹੈ ਜੀ। ਇਹ ਇਹਦੀ ਅੱਖ ਜੀ, ਬਹੁਤ ਸੋਹਣੀ ਅੱਖ ਲੱਗੀ ਹੈ ਜੀ ਇਹਦੀ।
ਮੇਰੇ ਕੋਲ ਜਿੰਨੀ ਵੀ ਨਸਲ ਇਹਦੀ।
ਰੋਹਿਤ ਵੀਰ ਕੋ ਜਿੰਨੀ ਵੀ ਨਸਲ ਉੱਡਦੀ ਪਈ, ਇਹਦੀ ਨਸਲ ਉੱਡਦੀ ਪਈ ਜੀ, ਠੀਕ ਹੈ ਜੀ। ਤੇ ਹੁਣ ਕਹਿਣ ਦਾ ਤੇ ਪੁੱਛਣ ਦਾ ਫਿਰ ਕੋਈ ਹਾਜੀ ਨਹੀਂ ਹੈ ਜੀ। ਬਾਕੀ ਰੋਹਿਤ ਵੀਰ ਵਾਲੀ ਵੀਡੀਓ ਦੇਖ ਕੇ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਜੀ ਕਿੰਨਾ ਕਿੰਨਾ ਚਿਰ ਉੱਡਦੇ ਪਏ ਨੇ ਇਹਦੇ ਬੱਚੇ। ਇਹ ਉਸਤਾਦ ਜੀ ਕਿੱਥੋਂ ਲਿਆਂਦਾ ਕਬੂਤਰ ਆਪਾਂ?
ਇਹ ਮੁੱਲ ਲਿਆਂਦਾ ਛੇ ਹਜ਼ਾਰ ਰੁਪਏ ਚ ਵਿਆਹ
ਮੁੱਲ ਮੁੱਲਾਂ ਦਾ ਇਹ।
ਓਕੇ,
ਕਿਉਂਕਿ ਬਾਈ ਕਬੂਤਰ ਖਰੀਦੇ ਸੀ ਤੇ ਕੱਲਾ ਕੱਢ ਕੇ ਲਿਆਂਦਾ ਇਹ, ਬਾਕੀ ਛੱਡ ਆਏ ਸੀ।
ਹਾਂ ਠੀਕ ਹੈ ਜੀ। ਓਕੇ, ਆ ਲਓ ਜੀ,
ਇਹ ਪੰਜੇ।
ਇਹ ਇਹਦੇ ਪੰਜੇ ਜੀ।
ਇਹ ਪੱਠੀ ਇਹ ਪੱਠੀ ਵੀ ਇਸੇ ਦੀ।
ਓਕੇ, ਇਸੇ ਦੀ ਧੀ ਨਾਲ ਪਿਓ ਧੀ ਨੂੰ ਲਾਇਆ ਹੋਇਆ, ਤਾਂ ਸੈੱਟ ਬੈਠਾ ਹੋਇਆ ਉਸਤਾਦ ਜੀ ਉਹਨਾਂ ਕੋਲ।
ਹੁਣ ਲਾਇਆ।
ਠੀਕ ਹੋ ਗਿਆ ਉਸਤਾਦ ਜੀ। ਆ ਲਓ ਜੀ, ਆ ਪਿਓ ਧੀ ਜੇ, ਵਿਖਾਇਓ ਉਸਤਾਦ ਜੀ। ਆ ਪਿਓ ਧੀ ਜੇ, ਠੀਕ ਹੈ ਜੀ। ਆ ਲਓ ਜੀ, ਆ ਕਿੰਨਾ ਜਾਏਗਾ ਉਸਤਾਦ ਜੀ?
ਇਹ ਗੋਲਡਨ ਆਪਾਂ ਕਈ ਨਾਂ ਲਈ ਜਾਂਦੇ।
ਗੋਲਡਨ ਜੀਰੇ ਆ ਜੀ।
ਹਾਂਜੀ, ਹਾਂਜੀ ਹਾਂਜੀ।
ਆ ਲਓ ਜੀ, ਇਹ ਗੋਲਡਨ ਆ ਜਾਏਗਾ ਜੀ। ਇਹਦੀ ਅੱਖ ਜੀ।
ਉਹ ਕੀ ਨਾਂ ਇਹਦਾ ਗਾ?
ਇਹ ਕਰਦੇ ਕਿ ਉਸਤਾਦ ਜੀ ਇਹ ਵੀ ਲਿਆਂਦੇ?
ਇਹ ਘਰ ਦੀ ਬਲੀਡ ਬੈਠੀ ਆ।
ਇਹ ਕਰਦੇ, ਇਹ ਕਰਦੇ।
ਓਕੇ, ਮਤਲਬ ਇਹਨਾਂ ਦੇ ਮਾਂ ਪਿਓ ਆਪਣੇ ਕੋਲ ਹੀ ਤੇ ਗਾੜੀ ਉਹਨਾਂ ਦੇ।
ਉਹ ਗਵਾਚ ਗਏ ਡਰਾਂ ਚ।
ਓਕੇ,
ਬਾਅਦ ਚ ਇੱਕ ਇੱਕ ਬੱਚਾ ਕੱਢ ਕੇ ਤੇ ਫਿਰ ਉਹਨਾਂ ਦੀ ਗਾੜੀ ਬਲੱਡ ਲਾਈਨ ਤਿਆਰ ਕੀਤੀ।
ਆ ਠੀਕ ਹੈ ਜੀ। ਤੇ ਕੀ ਰਿਜ਼ਲਟ ਆ ਰਿਹਾ ਉਸਤਾਦ ਜੀ ਇਹਨਾਂ ਦਾ ਫਿਰ?
ਝਾੜੇ ਲਿਆ।
ਇਹਦੀ ਪੱਠੀ ਉੱਡੀ ਆ, ਬੈਠੀ ਇੱਕ ਵਜ ਕੇ ਤੇ ਸੈਂਤੀ ਮਿੰਟ ਤੇ।
ਓਕੇ, ਇਹਦੀ ਪੱਠੀ ਆਪਣੇ ਕੋਲ ਇੱਥੇ ਹੀ ਇਸ ਛੱਤ ਤੇ।
ਹਾਂ, ਇੱਥੇ ਇੱਥੇ ਇੱਥੇ
ਆ ਲਓ ਜੀ,
ਛੇ ਛੇ ਹਜ਼ਾਰ ਦੂਜੇ ਤੋਂ
ਆ ਲਓ ਜੀ, ਆ ਇਹਦਾ ਬੈਲੈਂਸ ਜੀ। ਠੀਕ ਹੋ ਗਿਆ ਜੀ ਉਸਤਾਦ ਜੀ। ਇਹਦੇ ਨਾਲ ਜਿਹੜੀ ਮਾਦੀ ਲਾਈ ਆ ਉਹ ਵੀ ਤੁਹਾਨੂੰ ਵਿਖਾਉਂਦੇ ਆ ਜੀ।
ਕਈ ਨਾਂ ਇਹਨਾਂ ਦੇ ਹੈਗੇ।
ਸੇਮ ਟੂ ਸੇਮ ਜੋੜਾ ਲੱਗਾ ਇਹ, ਸੇਮ ਟੂ ਸੇਮ। ਇਹ ਨਰ ਤੇ ਇਹ ਮਾਦੀ,
ਫੁੱਲ ਵੀ ਵਿਖਾ ਦੋ।
ਠੀਕ ਹੈ ਜੀ। ਇਹ ਫੁੱਲ ਵਿਊ ਹੈਗਾ ਜੀ ਇਹਨਾਂ ਦਾ। ਇਹ ਇਹਦੀ ਅੱਖ ਜੀ,
ਕਈ ਮਾਂ ਦੀ ਨੂੰ ਕਈ ਕਹਿੰਦੇ, ਕੋਈ ਕੂਹ ਕਹਿੰਦੇ, ਕੋਈ ਕੂਹ ਕਹਿੰਦੇ।
ਬਿਲਕੁਲ ਉਸਤਾਦ ਜੀ, ਆਪਣੀ ਆਪਣੀ ਸਾਰੇ ਲੈਂਗੁਏਜ ਵਰਤਦੇ ਆ ਜੀ, ਵੱਖਰੇ ਵੱਖਰੇ ਨਾਂ ਜਿੱਦਾਂ ਹੁੰਦੇ ਆ ਜੀ।
ਹਾਂਜੀ ਹਾਂਜੀ।
ਠੀਕ ਹੋ ਗਿਆ ਉਸਤਾਦ ਜੀ। ਆਹ ਲਓ ਜੀ, ਇਹਦਾ ਪਰ ਪੱਲਾ ਜੀ।
ਕਦੀ ਫੜੀ ਦੇ ਨਹੀਂ ਕਬੂਤਰ ਹੱਥਾਂ 'ਚ।
ਹਾਂਜੀ, ਤਾਂ ਹੀ ਕਰਕੇ ਕਾਲੇ ਪੈਂਦੇ ਆ ਨਾ ਉਸਤਾਦ ਜੀ।
ਹੱਥਾਂ 'ਚ ਫੜਦੇ ਨਹੀਂ ਨਾ ਆਪਾਂ।
ਹਾਂਜੀ,
ਆ ਦਿਖਾਤਾ ਆ।
ਬਿਲਕੁਲ। ਇਹਦਾ ਬੈਲੈਂਸ ਜੀ ਠੀਕ ਹੋ ਗਿਆ ਸਰ ਜੀ। ਇਹ ਪੰਜੇ ਵੀ ਠੀਕ ਹੋ ਗਿਆ।
ਆ ਜਿਹਨਾਂ ਦੇ ਚਿੱਟਾ ਬੱਚਾ ਵਰਗਾ ਆ ਗੋਲਡਨ ਜਿਹੜਾ।
ਆ ਲਓ ਜੀ, ਇਹ ਗੋਲਡਨ ਕਬੂਤਰ ਦਾ ਕਰੋ ਸ਼ੌਂਕ। ਆ ਲਓ ਜੀ, ਇਹ ਗੋਲਡਨ ਹੈਗਾ ਜੀ ਨਰ। ਠੀਕ ਹੈ ਜੀ। ਇਹ ਉਸਤਾਦ ਜੀ ਪਰਚੇਜ ਕੀਤਾ ਸੀ ਕਿ ਘਰ ਦਾ ਹੀ ਹੈ?
ਇਹ ਵੀ ਲਿਆਂਦਾ ਸੀ ਕਿਸੇ ਤੋਂ।
ਆ ਲਓ ਜੀ, ਗੋਲਡਨ ਨਰ ਦੀ ਅੱਖ ਦਾ ਸ਼ੌਂਕ ਕਰਾ ਰਹੇ ਹਾਂ ਜੀ। ਠੀਕ ਹੋ ਗਿਆ ਜੀ, ਠੀਕ ਹੋ ਗਿਆ ਸਰ। ਇਹਦਾ ਪਰ ਪੱਲਾ ਜੀ। ਠੀਕ ਹੈ ਜੀ। ਲਾਖੇ ਗੋਲਡਨ, ਲਾਖੇ ਗੋਲਡਨ ਆ ਜਾਣਗੇ ਉਸਤਾਦ ਜੀ। ਆ ਲਓ ਜੀ, ਇਹਦੀ ਦੁਮ ਜੀ, ਇਹ ਬੈਲੈਂਸ ਇਹਦਾ, ਇਹਦੇ ਪੰਜੇ ਜੀ। ਠੀਕ ਹੋ ਗਿਆ ਜੀ। ਇਹ ਮਾਦੀ ਲੱਗੀ ਜੀ ਇਹਦੇ ਨਾਲ। ਠੀਕ ਹੈ ਜੀ। ਇਹ ਮਾਦੀ ਦੀ ਅੱਖ ਜੀ। ਠੀਕ ਹੋ ਗਿਆ ਸਰ ਜੀ, ਠੀਕ ਹੋ ਗਿਆ। ਇਹ ਇਹਦਾ ਪਰ ਪੱਲਾ ਜੀ।
ਜਿਹੜਾ ਹੁਣ ਬੱਚਾ ਨਿਕਲਿਆ ਉਹ ਵੀ ਫੜਾਈ।
ਠੀਕ ਹੈ ਜੀ।
ਨਹੀਂ।
ਇਹ ਪਰ ਪੱਲਾ ਇਹਦਾ। ਠੀਕ ਹੋ ਗਿਆ ਸਰ ਜੀ। ਇਹ ਇਹਦਾ ਬੈਲੈਂਸ ਠੀਕ ਹੋ ਗਿਆ ਜੀ। ਇਹ ਪੰਜੇ ਇਹਦੇ। ਠੀਕ ਹੋ ਗਿਆ।
ਆ ਲੋ ਜੀ, ਇਹ ਬੱਚਾ ਇਹਨਾਂ ਦਾ ਹੀ ਆ, ਠੀਕ ਹੈ ਜੀ, ਜਿਹੜਾ ਜੋੜੇ ਦਾ ਸ਼ੌਂਕ ਕਰਾਇਆ ਤੁਹਾਨੂੰ ਹੁਣ, ਤੇ ਇਹ ਬੱਚਾ ਵੀ ਉਸੇ ਜੋੜੇ ਦਾ ਹੀ ਹੈਗਾ ਜੀ।
ਇਹ ਉਹ ਲੋਕੀ ਕਹਿੰਦੇ ਮਲਵਈ।
ਠੀਕ ਹੈ ਜੀ। ਤੇ ਇਹ ਬੱਚਾ ਦੱਸਿਓ ਜ਼ਰੂਰ। ਇਹ ਕਈ ਜਣੇ ਕਹਿੰਦੇ ਨੇ ਵੀ ਇਹ ਮਲਵਈ ਬੱਚਾ ਵਾ ਜੀ, ਇਹ ਅੱਖ ਜੇ ਇਹਦੀ, ਠੀਕ ਹੈ ਜੀ। ਤੇ ਮਾਂ ਪਿਓ ਦਾ ਵੀ ਇਹਦੇ ਦਾ ਤੁਹਾਨੂੰ ਸ਼ੌਂਕ ਕਰਾਤਾ ਜੀ। ਆਹ ਨੋਕ ਜੇ, ਆਹ ਪਲਕਾਂ ਜੇ ਇਹਦੀਆਂ ਨਾਲ, ਇਹ ਦੂਸਰੀ ਅੱਖ ਜੀ, ਠੀਕ ਹੈ ਜੀ। ਇਹਨੂੰ ਮਲਵਈ ਕਿਹਾ ਜਾਂਦਾ ਵਾ ਜੀ ਬੱਚੇ ਨੂੰ। ਤੇ ਬਾਕੀ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਮਲਵਈ ਆ ਜਾਂ ਦੇਸੀ ਆ ਜੀ। ਮੋਤੀਆਂ ਵਾਲਾ ਬੱਚਾ ਜੀ, ਝਾੜੇ ਪਿਆ ਹੋਇਆ ਬੱਚਾ, ਠੀਕ ਹੈ ਜੀ। ਕਾਲਾ ਪੈ ਰਿਹਾ ਤਾਈਓ ਹੀ। ਠੀਕ ਹੋ ਗਿਆ ਤਾਂ ਇਹ ਵਿਖਾਇਓ ਇਹਦਾ ਫੁੱਲ ਵਿਊ ਆਪਾਂ ਵਿਖਾ ਦਈਏ ਇੱਕ ਵਾਰੀ। ਇਹ ਮੋਤੀ ਹੈਗੇ ਜੀ, ਠੀਕ ਹੈ ਜੀ। ਇਹ ਦਾਗ ਇਹਦੇ ਹੈਗੇ ਜੀ। ਤੇ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਪਹਿਲੇ ਜਦੋਂ ਬ- ਨਿਕਲਦੇ ਬੱਚੇ ਚਿੱਟੇ ਨਿਕਲਦੇ ਨੇ, ਫਿਰ ਮੋਤੀ ਪੈਂਦੇ ਨੇ, ਤਾਂ ਕਹਿੰਦੇ ਨੇ ਵੀ ਮਲਵਈ ਹੈਗਾ, ਫਿਰ ਗਾੜੇ ਹੁੰਦੇ ਜਾਂਦੇ ਪਰ।
ਓਕੇ, ਆ ਠੀਕ ਹੈ ਜੀ। ਓਕੇ, ਆ ਠੀਕ ਹੈ ਜੀ। ਆ ਲੋ ਜੀ, ਇੱਕ ਮਾਦੀ ਦਾ ਸ਼ੌਂਕ ਕਰਾਈਏ ਤੁਹਾਨੂੰ ਆਲੀ ਦਾ ਜੀ। ਕਰੋ ਮਾਦੀ ਦਾ ਸ਼ੌਂਕ ਜੀ। ਨੂਰ ਵੇਖੋ ਜੀ, ਕਿੰਨਾ ਬਰੀਕ ਨੂਰ ਜੀ ਇਹਦਾ। ਸਾਜੀ ਨੂਰ ਦਾ ਵੀ ਰੋਲ ਹੁੰਦਾ ਕੋਈ?
ਹੈ ਜੀ ਰੋਲ।
ਛੋਟੇ ਨੂਰ ਦਾ ਪਰਿੰਦਾ ਲੈ ਕੇ ਆਉਣਾ ਚਾਹੀਦਾ ਕਿ ਵੱਡੇ ਨੂਰ ਦਾ?
ਵੱਡੇ ਬਰਾਬਰ ਜਿਹੜੇ ਨੂਰ ਦੇ ਪਰਿੰਦੇ ਵੀ ਉੱਡਦੇ ਜੇ, ਛੋਟੀ ਜਿਹੜੇ ਨੂਰ ਹੈਗਾ ਉਹ ਵੀ ਉੱਡਦੇ ਨੇ।
ਓਕੇ,
ਇਹ ਇੱਕ ਨਸਲ 'ਤੇ ਡਿਪੈਂਡ ਹੈਗਾ ਜਿਹੜਾ ਛੋਟਾ ਨੂਰ ਹੈਗਾ।
ਆ ਠੀਕ ਹੈ ਜੀ, ਠੀਕ ਹੋ ਗਿਆ। ਇਹਦਾ ਪਰ ਪੱਲਾ ਜੀ, ਦੋ ਕੰਨੀਆਂ ਹੀ ਹੈਗੀਆਂ ਜੀ। ਬਾਕੀ ਕਟਿੰਗ ਕੀਤੀ, ਜੋੜਿਆਂ ਵਾਲੇ ਪਰਿੰਦੇ ਨੇ, ਅੰਦਰ ਹੀ ਰਹਿੰਦੇ ਨੇ।
ਮੇਰੀ ਗੱਲ ਸੁਣ, ਲੱਖ ਦੀ ਤੇ ਨਾਲ ਆਪਣਾ ਬੋਲੇ ਦੀ ਉਹਨਾਂ ਦੀ ਫੋਟੋ ਵੀ ਦੋਵੇਂ ਕੀ ਬੋਲੀ ਬੋਲੇ ਜਾਣੇ ਗਾਣੇ ਨੂੰ।
ਇਹਦਾ ਬੈਲੈਂਸ ਜੀ, ਠੀਕ ਹੈ ਜੀ। ਇਹਦੇ ਪੰਜੇ ਜੀ, ਠੀਕ ਹੋ ਗਿਆ ਸਰ ਜੀ। ਲੋ ਜੀ, ਇਹਦੇ ਨਾਲ ਨਰ ਲੱਗਾ ਜੀ, ਜਾਗ ਚੀਨਾ ਟੈਡੀ
ਨਹੀਂ।
ਮੇਰਾ
ਰਾਮਪੁਰੀ, ਬਿਲਕੁਲ। ਆ ਲੋ ਜੀ, ਇਹ ਥੋੜਾ ਵਿੰਗਾ ਜੀ, ਆਪਣੇ ਕੋਲ ਹੀ ਹੋਇਆ ਵਿੰਗਾ ਕਿ ਲਿਆਂਦਾ ਇਦਾਂ ਹੀ?
ਇਹ ਲਿਆਂਦਾ ਵਿੰਗਾ।
ਲਿਆਂਦਾ ਹੀ ਵਿੰਗਾ ਜੀ। ਇਹ ਇਹਦੀ ਅੱਖ ਜੀ, ਠੀਕ ਹੈ ਜੀ।
ਠੀਕ ਹੋ ਗਿਆ ਸਰ।
ਰਿਜ਼ਲਟ ਬਹੁਤ ਸੋਹਣਾ ਬੱਚਿਆਂ ਦੇ ਦਾ।
ਇਹਦੇ ਬੱਚੇ ਕਿੰਨੇ ਵਜੇ ਤੱਕ ਉੱਡਦੇ ਰਹੇ ਉਸਤਾਦ ਜੀ?
ਇਹ ਮੇਰੇ ਕੋਲ ਮੋਹਰ ਖਾ ਕੇ ਸਾਢੇ ਤਿੰਨ ਵਜੇ ਤੱਕ ਬੱਚਾ ਬੈਠਾ ਹੈ।
ਇਹਦੇ ਬੱਚੇ ਹੁਣ
ਆ ਲੋ ਜੀ, ਰੋਹਿਤ ਵੀਰ ਕੋ ਬੈਠਾ ਹੈ ਸਾਢੇ ਤਿੰਨ ਵਜੇ ਦਾ ਬੱਚਾ।
ਉਹ ਐਤਕੀ ਬੈਠੀ ਪੱਠੀ ਮੈਂ ਨਵੀਂ ਤਿਆਰ ਕੀਤੀ ਹੈ, ਇੱਕ ਸਵਾ ਕੁ ਇੱਕ ਵਜੇ
ਠੀਕ ਹੈ ਜੀ।
ਤੇ ਜੇਠ ਦੇ ਵਿੱਚ ਵੀ ਮੇਰੇ ਨਾਲ ਪੌਣੇ ਦੋ ਵਜੇ ਬੈਠਾ ਹੁਣ ਆਹ ਲੈ।
ਬੈਠੀ।
ਇਹਦੇ ਪੰਜੇ ਜੀ।
ਇਹ ਜੋੜੇ ਦੇ ਬੱਚੇ ਉੱਡਦੇ ਆ।
ਆ ਠੀਕ ਹੈ ਜੀ, ਇਹ ਜੋੜਾ ਹੀ ਪੂਰਾ ਹੈਗਾ ਜੀ, ਇਹ ਪੂਰਾ ਵਿਊ ਜੇ ਜੋੜੇ ਦਾ। ਠੀਕ ਹੋ ਗਿਆ ਜੀ।
ਇਹ ਜੀ ਜਿਹੜੇ ਪਾਕਿਸਤਾਨ ਕਹਿੰਦੇ ਬਿੱਛੂ ਬਰੀਡ,
ਇਹ ਬਿਸ਼ੂ ਬਰੀਡ ਆ ਗਈ, ਬਿਸ਼ੂ।
ਉਹਨਾਂ ਦਾ ਨਾਂ ਆ ਦਿੱਤਾ ਆ ਸਲੇਟੀ।
ਆ ਲੋ ਜੀ, ਬਿਸ਼ੂ ਬਰੀਡ, ਕਰੋ ਸ਼ੌਂਕ।
ਸਾਡੇ ਤੇ ਸਾਡੇ ਸਾਡੇ ਤੇ ਸਲੇਟੀ ਕਹਿੰਦੇ ਜੇ।
ਸਲੇਟੇ, ਸਲੇਟੀ ਕਮੱਗਰ ਹਨਾ ਉਸਤਾਦ ਜੀ?
ਹਾਂਜੀ
ਇੱਧਰ ਆਪਣੇ ਇਹੀ ਬੋਲਦੇ ਜੀ, ਇੱਧਰ ਬੋਲਦੇ ਸਲੇਟੀ ਕਮੱਗਰ ਤੇ ਉਧਰ ਬੋਲਦੇ ਬਿਸ਼ੂ ਬਰੀਡ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਮੈਨੂੰ ਤੇ ਬਹੁਤ ਜ਼ਿਆਦਾ ਸ਼ੌਂਕ ਆ ਇਸ ਰੰਗ ਦਾ, ਸਲੇਟੀਆਂ ਦਾ।
ਉਹਦੇ ਵਿੱਚ ਵੀਡੀਓ ਪਈਆਂ, ਡਿਲੀਟ ਮਾਰਦੇ।
ਆ ਲੋ ਜੀ, ਇਹ ਦੂਸਰੀ ਅੱਖ ਦਾ ਸ਼ੌਂਕ। ਇਹਦਾ ਪਰ ਪੱਲਾ ਜੀ ਜੀ ਇਹ ਮਾਦੀ ਕੇ ਨਰ ਹੈਗਾ?
ਮਾਦੀ ਜੀ, ਮਾਦੀ ਜੀ।
ਮਾਦੀ ਹੈਗੀ ਹੈ ਜੀ ਇਹ। ਬੱਚਾ ਇਹਨਾਂ ਨੇ ਮਾਰਿਆ ਯਾਰ ਕੀ ਸਲੇਟੀ ਤੇ ਉਹ ਡੱਕ ਲਿਆ ਉਸਤਾਦ ਜੀ ਉਹਨਾਂ ਨੇ।
ਨਹੀਂ ਨਹੀਂ, ਸੂਟੀ ਮਾਰਦੇ ਕੱਲੇ ਵੀ ਸੂਟੀ ਮਾਰੇ ਆ, ਉੱਪਰ ਡਾਏ ਉਹ।
ਆ ਠੀਕ ਹੈ ਜੀ। ਨਹੀਂ, ਜਿਹੜਾ ਹੁਣ ਥੱਲੇ ਮੈਂ ਵੇਖਿਆ ਉਹ ਡੱਕ ਲਿਆ ਜੀ, ਉਹ ਡੱਕ ਲਿਆ।
ਨਹੀਂ, ਉਹ ਡੱਕਣਾ, ਉਹ ਡੱਕਣਾ ਆ, ਉਹ ਡੱਕਣਾ ਆ,
ਹਾਂਜੀ ਹਾਂਜੀ।
ਉਹਨੂੰ ਡੱਕਣ ਦੇ ਇਰਾਦੇ ਚ ਹੈਗਾ।
ਆ ਲੋ ਜੀ, ਇਹ ਨਰ ਜੀ,
ਹਾਲੇ ਕੋਈ ਬੋਲੇ ਨਹੀਂ ਤੇ ਬੋਲਦੇ ਨਾ ਅੱਧਾ ਗਾਣਾ ਲਾ ਹੀ ਦੇਣਾ ਮੈਂ ਤਾਂ।
ਇਹਦੀ ਅੱਖ ਦਾ ਸ਼ੌਂਕ ਕਰੋ।
ਹੁਣ ਜੋ ਮਰਜ਼ੀ ਭਲਾ ਇੱਕ ਦੂਜੇ ਨਾਲ ਗੱਲਬਾਤ ਕਰਨ ਲੱਗੇ।
ਠੀਕ ਹੋ ਗਿਆ ਜੀ।
ਜੇ ਤੁਸੀਂ ਆਪਣੇ ਹਿਸਾਬ ਨਾਲ ਗੱਲ ਕਰੋ, ਮੈਂ ਇੱਦਾਂ ਕਿੱਦਾਂ ਝੂਠ ਗਾਣਾ ਗਾ ਲਿਆ।
ਵਾਈ ਹੈਗੀ।
ਹੁਣ ਦੇਖਿਆ ਜਿਹੜੇ ਨਵੇਂ ਨਵੇਂ ਐਕਟਰ ਜਿਹੜੇ ਆਪਣੇ
ਇਹ ਲੋ ਜੀ, ਇਹ ਦੂਸਰੀ ਅੱਖ ਦਾ ਸ਼ੌਂਕ ਕਰਾਉਂਦੇ ਉਸਤਾਦ ਜੀ ਹੋਣੀ। ਇਹਦੇ ਪਰ ਪੱਲੇ ਦਾ ਸ਼ੌਂਕ ਕਰਦੇ ਹੋਏ ਜੀ ਆਪਾਂ।
ਨਹੀਂ ਆਈਡੀ ਬਣਾ ਨਾ ਸਾਡੇ ਨਾਲ ਤੇ ਪੇਜ ਬਣਾਇਆ
ਠੀਕ ਹੈ ਜੀ।
ਸਾਡੀਆਂ ਕਰਨੀਆਂ ਬਾਹਰ ਆਈਆਂ ਬਾਹਰ।
ਬਾਹਰਲੀਆਂ ਕੰਨੀਆਂ ਝਾੜ ਗਿਆ ਜੀ ਬਿਲਕੁਲ।
ਨਹੀਂ ਬਣਾਇਆ।
ਇਹਦਾ ਬੈਲੈਂਸ ਠੀਕ ਹੋ ਗਿਆ ਉਸਤਾਦ ਜੀ।
ਉਹ ਗੋਲਡਨ ਲਿਆ ਦੂਜਾ।
ਆ ਲੋ ਜੀ, ਪੰਜੇ ਇਹਦੇ।
ਹਾਂ, ਮਾਦੀ ਵੀ ਲੈ ਲਈ।
ਠੀਕ ਹੈ ਜੀ, ਠੀਕ ਹੋ ਗਿਆ ਉਸਤਾਦ ਜੀ। ਆ ਲੋ ਜੀ, ਕਿੰਨਾ ਜਾਏਗੀ ਉਸਤਾਦ ਜੀ ਜੀਰੀਆਂ 'ਚ?
ਇਹ ਹੁਣ ਵੇਖੋ ਜੀ,
ਤਿੰਨ ਵਜੇ ਤੱਕ।
ਆ ਲਓ ਜੀ।
ਸਭ ਕਰਾਸ ਵੱਜੇ ਨੇ।
ਓਕੇ, ਬੱਚੇ ਪਾਲਣ ਦੀ ਜਾਪਦੀ,
ਹਾਂਜੀ।
ਹਾਂਜੀ ਹਾਂਜੀ, ਬਹੁਤ ਸੋਹਣਾ ਰਿਜ਼ਲਟ,
ਬੱਚੇ ਪਾਲੇ ਵੀ ਬਹੁਤ ਆ। ਜੇ ਹਿਸਾਬ ਨਾਲ ਇਹਦਾ ਮੂੰਹ ਤੋਂ ਪਤਾ ਲੱਗਦਾ ਪਿਆ ਵਾ, ਇਹਨੇ ਬੱਚੇ ਵੀ ਬਹੁਤ ਪਾਲੇ।
ਬਹੁਤ ਸੋਹਣਾ ਰਿਜ਼ਲਟ ਬੱਚੇ ਦਾ ਤੇ ਬੱਚੀ ਦਾ ਆਇਆ।
ਬੱਚੇ ਪਾਲੇ, ਬੱਚੇ ਰਿਜ਼ਲਟ ਬੜਾ ਵਧੀਆ।
ਓਕੇ, ਕਿੰਨੇ ਵਜੇ ਤੱਕ ਆਈ ਉਸਤਾਦ ਜੀ ਇਹਦੀ ਡਾਰ?
ਇਹਦੀ ਡਰ ਤਿੰਨ ਸਾਢੇ ਤਿੰਨ ਵਜੇ ਤੱਕ ਬੱਚਿਆਂ ਦੀ ਡਰ ਰਹੀ ਹੈ।
ਓਕੇ,
ਐਤਕੀ ਉਹ ਰਹਿ ਗਿਆ ਇੱਕ ਬੱਚਾ ਮੇਰਾ, ਸਟੰਪ ਖਾਧੀ ਇੱਕ ਵਾਰੀ, ਬੈਠੀ ਹੈ ਘਰ ਇਹ ਕੋਈ ਪੌਣੇ ਕੁ ਦੋ ਦੇ ਕਰੀਬ, ਤੇ ਦੂਜੀ ਵਾਰੀ ਬੁੱਧਵਾਰ ਦੀ ਡਰੇ ਰਹਿ ਗਈ।
ਠੀਕ ਹੈ ਜੀ। ਓਕੇ, ਆ ਲਓ ਜੀ। ਅੱਛਾ, ਡਾਰ 'ਚ ਰਹੀ ਹੈ।
ਡਰ ਚ ਰਹਿ ਗਈ।
ਓਕੇ,
ਪੰਜ ਮੋਹਰਾਂ ਲੱਗੀਆਂ ਹੋਈਆਂ ਨੇ ਅੱਗੇ, ਉਹ ਕਿਸੇ ਨੇ ਦੇਣੀ ਵੀ ਛੱਡਣੀ ਵੀ ਨਹੀਂ,
ਵਧੀਆ ਦੇਣਾ।
ਉਹ ਉਸਤਾਦ ਜੀ ਕਿੰਨੇ ਛੱਡਣੀ। ਬਿਲਕੁਲ ਬਿਲਕੁਲ।
ਉਹ ਤੇ ਛੱਡਣੀ ਵੀ ਨਹੀਂ ਕਿਸੇ ਨੇ। ਪੱਠੀ ਹਲੇ ਚਾਰ ਚਾਰ ਪੰਜ ਪੰਜ ਪਾਉਂਦੀ।
ਹਾਂਜੀ, ਆ ਲਓ ਜੀ, ਇਹ ਦਾ ਬੈਲੈਂਸ ਜੀ। ਆ ਲਓ ਜੀ, ਇਹਦੇ ਪੰਜੇ ਜੀ। ਇਹ ਆ ਲਓ ਜੀ, ਜਿਹੜੀ ਪੱਠੀ ਦਾ ਸ਼ੌਂਕ ਕਰਾਇਆ ਮਾਦੀ ਦਾ, ਇਹ ਉਹਦੇ ਨਾਲ ਨਰ ਲੱਗਾ ਜੀ। ਇਹ ਇਹਦੀ ਅੱਖ ਜੀ। ਇਹ ਉਸਤਾਦ ਜੀ ਘਰ ਦੀ ਬਰੀਡ ਕੇ ਦੋਵੇਂ ਕਿ ਲਿਆਂਦੀਆਂ ਸੀ?
ਇਹ ਮਾਦੀ ਲਿਆਂਦੀ ਆ ਤੇ ਨਰ ਵੀ ਲਿਆਂਦਾ।
ਓਕੇ, ਇਹ ਨਰ ਵੀ ਵੀ ਲਿਆਂਦਾ ਤੇ ਮਾਦੀ ਵੀ ਲਿਆਂਦੀ ਹੈ ਉਸਤਾਦ ਜੀ ਉਹਨਾਂ ਨੇ।
ਕਬੂਤਰ ਜਦੋਂ ਲਈਦਾ ਜਿਹੜਾ ਜੋੜਿਆਂ ਵਾਸਤੇ ਲਈਦਾ ਭਾਈ, ਉਹਨੂੰ ਉਡਾਈਦਾ ਨਹੀਂ ਫਿਰ।
ਓਕੇ,
ਥੱਲੇ ਜਿਹੜੇ ਹੈਗੇ ਸਾਰੇ ਜੋੜਿਆਂ ਵਾਲੇ ਆ, ਉੱਤੇ ਜਿਹੜੇ ਸਾਰੇ ਘਰ ਦੀ ਬਲੀਡ ਹੀ ਆ।
ਠੀਕ ਹੋ ਗਿਆ ਜੀ। ਆ ਲਓ ਜੀ, ਤਿੰਨ ਪਰ ਇਹਦੇ। ਠੀਕ ਹੈ ਜੀ। ਨੌਵਾਂ ਵੱਡਾ ਜੀ, ਅੱਠਵਾਂ ਤੇ ਦਸਵਾਂ ਬਰਾਬਰ ਜੀ। ਠੀਕ ਹੋ ਗਿਆ ਜੀ,
ਨਹੀਂ ਪੱਠੀ
ਠੀਕ ਹੋ ਗਿਆ ਸਰ।
ਪੱਠੀ ਪੱਠੀ ਆਹੋ, ਉਹ ਜਿਹੜੀ ਲੱਗੀ ਆ।
ਇਹ ਬੈਲੈਂਸ ਹੈ ਜੀ ਇਹਦਾ।
ਹਾਂਜੀ, ਮੈਂ ਤਿਆਰ ਜੀ, ਦੱਸੋ।
ਠੀਕ ਹੋ ਗਿਆ ਜੀ। ਇਹ ਇਹਦੇ ਪੰਜੇ ਜੀ। ਠੀਕ ਹੋ ਗਿਆ ਸਰ।
ਪੰਜ ਦਸ ਮਿੰਟ ਲੱਗਣੇ ਆ, ਹੋਰ ਖਾ ਲਾ ਕੇ ਦੋ ਕੱਖ ਨਹੀਂ।
ਇਹ ਜੋੜਾ ਜੀ। ਠੀਕ ਹੈ ਜੀ, ਜਿਹਦਾ ਹੁਣ ਆਪਾਂ ਤੁਹਾਨੂੰ ਸ਼ੌਂਕ ਕਰਾਇਆ ਜੀ। ਬਾਕੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਠੀਕ ਹੈ ਜੀ। ਆ ਲਓ ਜੀ, ਇਹ ਕਿਹੜੀ ਨਸਲ ਜਾਏਗਾ ਉਸਤਾਦ ਜੀ?
ਕਈ ਦੱਬ ਵਾਲੇ ਕਹਿ ਦਿੰਦੇ ਆ।
ਓਕੇ, ਆਪਾਂ ਕੀ ਕਹਾਂਗੇ ਇਹਨਾਂ ਨੂੰ?
ਕੁਝ ਕਈ ਤਾਂ ਹੁੰਦੇ ਸੀ ਪਹਿਲੇ ਜਿਹੜੇ ਹੁੰਦੇ ਸੀਗੇ ਦੂਜਾ ਆਪਣੇ ਲਾਹੌਰੀ ਜ਼ਿਆਦਾਤਰ ਹੁੰਦੇ ਸੀਗੇ, ਉਹ ਅੱਜ ਕੱਲ੍ਹ ਨਾ ਹੀ ਖਤਮ ਹੋ ਗਏ।
ਹਾਂਜੀ ਹਾਂਜੀ ਬਿਲਕੁਲ।
ਸਿੱਧਾ ਜਿਹਾ ਇੱਕ ਟਰੈਂਡ ਸਿੱਧਾ ਚੱਲ ਗਿਆ ਜੀ, ਦੱਬ ਵਾਲੇ ਬਸ।
ਓਕੇ,
ਹੈਗੀ ਗੱਲ।
ਇਹਦਾ ਪਰ ਪੱਲਾ ਜੀ, ਕਸੇ ਹੋਏ ਪਰ ਨੇ।
ਕਈ ਹੁੰਦੇ ਸੀਗੇ ਲਾਹੌਰੀ।
ਇਹ ਬੈਲੈਂਸ ਇਹਦਾ, ਪੂਰਾ ਨਜ਼ਾਰਾ ਆ ਰਿਹਾ ਜੀ ਸ਼ੌਂਕ ਕਰਨ ਦਾ। ਇਹ ਇਹਦੇ ਪੰਜੇ, ਇਹ ਇਹਦਾ ਫੁੱਲ ਵਿਊ। ਠੀਕ ਹੈ ਜੀ। ਤੇ ਜਿਹੜੀ ਇਹਦੇ ਨਾਲ ਮਾਦੀ ਲਾਈ ਜੀ, ਉਹਦਾ ਕਰਾਉਂਦੇ ਆ ਸ਼ੌਂਕ। ਆ ਲਓ ਜੀ, ਇਹ ਮਾਦੀ ਲੱਗੀ ਜੀ
ਕਰੋ ਮੇਰੇ ਦੀ।
ਇਹਦੇ ਨਾਲ। ਇਹਦੇ ਵੀ ਬੱਚਿਆਂ ਦਾ ਰਿਜ਼ਲਟ।
ਨਹੀਂ, ਨਵਾਂ
ਇਹ ਨਵਾਂ ਲਾਉਂਦੇ ਆ ਜੋੜਾ, ਨਵੇਂ ਲਾਉਂਦੇ ਆ ਨਾਲ ਵਿੱਚ ਇੱਕ ਦੋ ਜੋੜੇ ਨਵੇਂ ਲਾਉਂਦੇ ਆ।
ਅੱਛਾ, ਨਵਾਂ ਜੋੜਾ ਲਾ ਰਹੇ। ਓਕੇ, ਆ ਠੀਕ ਹੈ ਜੀ, ਇਹ ਜੋੜਾ ਨਵਾਂ ਲਾ ਰਹੇ ਜੀ।
ਬਾਕੀ ਜਿਹੜੇ ਜੋੜੇ ਦਿਖਾਏ ਉਹਨਾਂ ਦੇ ਰਿਜ਼ਲਟ ਹੈਗੇ।
ਆ ਠੀਕ ਹੈ ਜੀ। ਇਹ ਇਹਦੀ ਅੱਖ ਜੀ ਮਾਦੀ ਦੀ। ਠੀਕ ਹੋ ਗਿਆ ਤਾਂ ਜੀ। ਇਹਦਾ ਪਰ ਪੱਲਾ ਜੀ। ਠੀਕ ਹੈ ਜੀ। ਇਹ ਬੈਲੈਂਸ ਜੀ ਇਹਦਾ। ਇਹ ਪੰਜੇ ਜੀ। ਠੀਕ ਹੋ ਗਿਆ ਸਰ। ਇਹ ਇਹਦਾ ਫੁੱਲ ਵਿਊ ਜੀ। ਆ ਲਓ ਜੀ, ਅਗਲੇ ਜੋੜੇ ਦਾ ਕਰਾਈਏ ਸ਼ੌਂਕ।
ਹੁਣ ਕਰਾ ਕਰਾ
ਆ ਲਓ ਜੀ,
ਮੈਂ ਹੁਣ ਬੈਠਾ
ਇੱਧਰ ਆ ਜਾ।
ਇਹ ਮਦੀਨਾ ਉਸਤਾਦ ਜੀ,
ਮਦੀਨੇ।
ਇਹ ਮਾਦੀ ਹੈ ਜੀ। ਇਹਦੀ ਅੱਖ ਜੀ ਮਾਦੀ ਦੀ। ਠੀਕ ਹੋ ਗਿਆ ਸਰ। ਇਹ ਪਰ ਪੱਲਾ ਜੀ ਇਹਦਾ। ਠੀਕ ਹੈ ਜੀ। ਇਹ ਬੈਲੈਂਸ। ਇਹ ਪੁਰਾਣਾ ਜੋੜਾ ਲਾ ਰਹੇ।
ਇਹ ਜੋੜਾ ਉਹ ਕਬੂਤਰ ਦਾ ਰਿਜ਼ਲਟ ਹੈ ਪਟਕੇ ਦਾ, ਮੱਦ- ਨਰ ਦਾ।
ਓਕੇ,
ਇਹ ਮਾਦੀ ਨਵੀਂ ਹੁਣ ਲਾਉਣ ਲੱਗਾ।
ਇਹ ਨਵਾਂ ਜੋੜਾ ਲਾ ਰਹੇ ਜੀ।
ਹਾਂਜੀ,
ਇਹ ਮੈਨੂੰ ਤਾਂ ਉਸਤਾਦ ਜੀ ਇੱਦਾਂ ਲੱਗਦਾ ਪਿਆ ਵੀ ਜਿੱਦਾਂ ਰੋਹਿਤ ਵੀਰ ਕੋ ਇਹਦੇ ਹੀ ਸਾਰੇ ਉੱਡੇ ਆ।
ਉਹ ਇਹਦੇ ਉੜ- ਇਹਦੇ ਵੀ ਉੜਦੇ ਪਏ ਆ ਤੇ ਉਹਦੇ ਵੀ ਉੜਦੇ ਪਏ ਆ।
ਓਕੇ, ਠੀਕ ਹੈ ਜੀ। ਇਹ ਇਹਦੇ ਪੰਜੇ ਜੀ। ਠੀਕ ਹੋ ਗਿਆ ਉਸਤਾਦ ਜੀ। ਇਹ ਮਾਦੀ ਜੀ ਨਵੀਂ ਤੇ ਨਾਲ ਇਹਦੇ ਨਰ ਹੈ ਜੀ।
ਆਹ ਨਰ, ਹੁਣ ਆਹ ਨਰ ਲਾਉਣ ਲੱਗਾ ਇਹਦੇ ਨਾਲ। ਪਹਿਲੇ ਬੱਚੇ ਉਡਾਏ ਆਪਾਂ,
ਇਹ ਠੀਕ ਹੈ ਜੀ।
ਇਹ ਹੁਣ ਫਿਰ ਮੈਂ ਲਾਉਣ ਲੱਗਾ ਇਹਦੇ ਨਾਲ। ਉਸ ਤਰ੍ਹਾਂ ਲੱਗਾ ਹੋਇਆ ਕਬੂਤਰ,
ਓਕੇ।
ਬੱਚੇ ਪਾਲਣ ਦਿਆ ਸੀ। ਮੈਂ ਪਲ ਜਾਵੇ ਤੇ ਫੇਰ ਹੀ ਛੱਡਦੇ ਆ।
ਇਹ ਲੋ ਜੀ, ਇਹ ਅੱਖ ਜੀ। ਠੀਕ ਹੈ ਜੀ। ਠੀਕ ਹੋ ਗਿਆ ਸਰ ਜੀ। ਇਹ ਇਹਦਾ ਪਰ ਪੱਲਾ ਜੀ। ਠੀਕ ਹੋ ਗਿਆ ਸਰ ਜੀ। ਇਹ ਇਹਦਾ ਬੈਲੈਂਸ ਜੀ, ਇੱਕ ਪੱਤਾ ਬੈਲੈਂਸ ਜੀ ਜੀ ਇਹਦਾ। ਇਹ ਇਹਦੇ ਪੰਜੇ ਜੀ। ਇਹ ਵਿਊ ਜੀ ਕਾਂਟਿਆਂ ਵਾਲਾ ਟੈਡੀ। ਠੀਕ ਹੈ ਜੀ। ਇਹ ਨਵਾਂ ਜੋੜਾ ਲਾਇਆ ਜੀ ਉਸਤਾਦ ਜੀ ਉਹਨਾਂ ਨੇ, ਬੱਚੇ ਪਹਿਲਾਂ ਵੀ ਉੱਡਦੇ ਰਹੇ ਆ ਇਹਦੇ। ਆ ਲੋ ਜੀ ਉਸਤਾਦ ਜੀ, ਕਿਹੜੀ ਨਸਲ ਆ ਗਈ ਹੈ ਜੀ?
ਫੋਟੋ ਤੇ ਐਡਿਟ ਕਰਨੀ ਸਿੱਖੀਏ।
ਇਹ ਅੰਬਰਸਰੀਆਂ ਚ।
ਅੰਬਰਸਰੀਆ ਜੀ, ਅੰਬਰਸਰੀਏ ਲਾਖੇ।
ਹਾਂਜੀ, ਲੱਖ।
ਠੀਕ ਹੈ ਜੀ। ਆ ਲੋ ਜੀ, ਬਹੁਤ ਪੁਰਾਣੀ ਨਸਲ ਜੀ, ਤੇ ਜਿਹਦੇ ਕੋਲ ਹੈਗੀ ਆ ਆਪਣੇ ਨਾਲ ਵਿਖਾਵੇ ਜ਼ਰੂਰ। ਠੀਕ ਹੈ ਜੀ, ਸ਼ੌਂਕ ਕਰਾਵੇ ਜਿਨ੍ਹਾਂ ਦੇ ਕੋਲ ਇਹ ਪੁਰਾਣੀਆਂ ਨਸਲਾਂ ਪਈਆਂ ਨੇ।
ਇਹ ਤੇ
ਆ ਲੋ ਜੀ, ਅੰਬਰਸਰੀਏ ਲਾਖੇ। ਇੱਦਾਂ ਦੀ ਫੋਟੋ ਲੱਗੀ ਨਾ ਵਾ ਪਿੰਕੇ ਉਸਤਾਦ ਜੀ ਹੁਣਾਂ ਦੀ ਦੁਕਾਨ ਤੇ ਵੇਖੀਏ।
ਅੱਛਾ, ਠੀਕ ਲੱਗੀ
ਠੀਕ ਹੈ ਉਸਤਾਦ ਜੀ, ਕਮੈਂਟ ਕਰਕੇ ਦੱਸਿਓ ਸਾਗਰ ਵੀਰ ਤੇ ਪਿੰਕੇ ਉਸਤਾਦ ਜੀ ਹੁਣੀ। ਆ ਲੋ ਜੀ, ਇਹ ਇਹਦਾ ਪਰ ਪੱਲਾ ਜੀ,
ਝਾੜ ਕੇ ਸਾਰੇ ਹੁੰਦੇ ਆ।
ਝੜ ਕੇ ਸਰ ਸਰ ਹੁੰਦਾ ਜੀ, ਝਾੜੇ ਪਏ ਹੋਏ ਆ ਜੀ ਪਰਿੰਦੇ।
ਜਾ ਸਿੱਖਦਿਆਂ ਖਿੱਚਦੇ।
ਠੀਕ ਹੈ ਜੀ।
ਮੈਂ ਕਿਹਾ ਜਾ ਸਿੱਖਦਿਆਂ ਨਹੀਂ।
ਤੇ ਬਹੁਤ ਤਗੜਾ ਰਿਜ਼ਲਟ ਸੀ ਜੀ ਉਸਤਾਦ ਜੀ ਉਹਨਾਂ ਕੋਲ, ਪਿੰਕੇ ਉਸਤਾਦ ਜੀ ਉਹਨਾਂ ਕੋਲ, ਇਹਨਾਂ ਦਾ ਪਿੰਕੇ ਉਸਤਾਦ ਜੀ ਰਕਸ਼ੇ ਵਾਲਿਆਂ ਕੋਲ।
ਇਹ ਕਿਹੜਾ ਚੌਦਾਂ?
ਇਹ ਲੋ ਜੀ, ਨੀਲੀਆਂ ਵਾਸ਼ਣਾ ਪਈਆਂ ਹੋਈਆਂ ਜੀ ਇਹਨੂੰ। ਠੀਕ ਹੈ ਜੀ। ਇਹਦੇ ਪੰਜੇ ਜੀ। ਤੇ ਕਬੂਤਰ ਪੂਰਾ ਮੋਟਾ ਤਾਜ਼ਾ ਕੀਤਾ ਖਵਾ ਖਵਾ ਕੇ ਬਦਾਮ ਇਹਨੂੰ।
ਬਾ ਬੱਚੇ ਪਾਲਣ ਵਾਸਤੇ ਰੱਖਿਆ।
ਠੀਕ ਹੈ ਜੀ, ਬੱਚੇ ਬੁੱਚੇ ਪਾਲਣ ਵਾਸਤੇ ਰੱਖਿਆ ਉਸਤਾਦ ਜੀ ਹੁਣੀ ਕਹਿੰਦੇ। ਤੇ ਇਹਦੇ ਬੱਚੇ ਕਿੰਨਾ ਕੁ ਚਿਰ ਉੱਡਦੇ ਆ ਉਸਤਾਦ ਜੀ?
ਇਹਦੇ ਬੱਚਾ ਪਹਿਲੇ ਇੱਕ ਉੱਡਦਾ ਸੀ, ਉਹ ਦਰਵਾਜ਼ੇ 'ਚ ਵੱਜ ਗਿਆ ਨਿਹਲ 'ਚ,
ਓਕੇ
ਦਰਵਾਜ਼ੇ 'ਚ ਆ ਕੇ ਮਰ ਗਿਆ।
ਓਕੇ।
ਉਹ ਲੱਖਾ ਸੀ ਇਹਦੇ ਨਾਲ।
ਇਹ ਠੀਕ ਹੈ ਜੀ,
ਉਹ ਉਸ ਤਰ੍ਹਾਂ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਬੱਚਾ ਉੱਡਦਾ ਰਿਹਾ।
ਇਹ ਠੀਕ ਹੈ।
ਉਸ ਤੋਂ ਬਾਅਦ ਆਂਡੇ ਗੰਦੇ ਪਾਣੇ ਚਾਲੂ ਕਰਤੇ ਇਹਨੇ।
ਓਕੇ,
ਆਹ ਐਤਕੀ ਹੁਣ ਫਿਰ ਰੱਖਿਆ, ਮੈਂ ਕਿਹਾ ਵੇਖਦੇ ਹਾਂ ਹੁਣ, ਨਹੀਂ ਤਾਂ ਮਾਦੀ ਬਦਲਣੀ ਪਏਗੀ ਇਹਦੇ ਨਾਲ।
ਠੀਕ ਹੈ ਜੀ। ਇਹਨਾਂ ਮਦੀਨ ਜਿਹੜੀ ਲੱਗੀ ਉਹਦਾ ਵੀ ਕਰਾਉਂਦੇ ਆ ਸ਼ੌਂਕ। ਕਰ ਲਓ ਜੀ।
ਕਰਾਓ।
ਕਰਾ ਕਰਾ।
ਨੀਲੀ, ਇਹਦੀ ਅੱਖ ਜੇ ਜੀ। ਠੀਕ ਹੈ ਜੀ। ਆ ਲੋ ਜੀ, ਇਹ ਮਾਦੀ ਲੱਗੀ ਜੀ ਅੰਬਰਸਰੀਏ ਲਾਖੇ ਕਬੂਤਰ ਨਾਲ ਜੀ। ਠੀਕ ਹੈ ਜੀ।
ਚਾਰ ਚਾਰ ਹੋਏ ਪਏ।
ਝਾੜੇ ਪਏ ਦੇ, ਤੋਂ ਹੱਥ 'ਚ ਨਹੀਂ ਫੜੀ ਦੇ।
ਝਾੜੇ ਪਏ ਹੋਏ ਆ। ਹਾਂਜੀ ਬਿਲਕੁਲ, ਇਹ ਬੈਲੈਂਸ ਹੈਗਾ ਜੀ। ਠੀਕ ਹੈ ਜੀ, ਇਹ ਬੈਲੈਂਸ ਜੀ ਇਹਦਾ। ਠੀਕ ਹੋ ਗਿਆ ਤਾਂ ਜੀ। ਇਹ ਇਹਦੇ ਪੰਜੇ ਜੀ। ਠੀਕ ਹੋ ਗਿਆ ਤਾਂ ਜੀ। ਆ ਲੋ ਜੀ, ਇਹ ਮੋਤੀਆਂ ਵਾਲੇ ਦਾ ਸ਼ੌਂਕ ਕਰਾਇਆ ਤੁਹਾਨੂੰ ਤੇ ਇਹਦੇ ਨਾਲ ਇਹ ਪੱਠੀ ਲਾਈ ਹੈ ਜੀ।
ਇਹਦਾ ਮਾਂ ਪਿਓ
ਇਹ ਨਵਾਂ ਜੋੜਾ ਮਿਲਿਆ ਜੀ। ਠੀਕ ਹੈ ਜੀ।
ਇਹ ਵੀ ਇਹ ਵੀ ਉਡਾ ਕੇ ਕੱਟੀ ਆ।
ਓਕੇ,
ਇਹ ਜਿਹੜਾ ਮਾਂ ਪਿਓ ਹੈਗਾ ਉਹ ਵੀ ਉਡਾ ਕੇ ਕੱਟਿਆ ਹੈ।
ਆ ਠੀਕ ਹੈ ਜੀ। ਕਿੰਨੇ ਚਿਰ ਡਾਰ ਆਈ ਉਸਤਾਦ ਜੀ ਇਹਦੀ?
ਉਹ ਕਰ ਇਹ ਹੈਗੀ ਜੀ ਆਪਣੇ ਦੋ ਢਾਈ ਤੱਕ ਹੈਗੀ ਜਿਹਦੀ ਡਾਰ।
ਠੀਕ ਹੈ ਜੀ।
ਉਹ ਉਹਦੀ ਭੈਣ ਭਰਾ ਜਿਹੜਾ ਇਹਦਾ ਮਾਂ ਪਿਓ ਕੱਟਿਆ ਵਾ ਉਹ ਤੇ ਇਹ ਵੀ।
ਓਕੇ, ਇਹ ਠੀਕ ਹੈ ਜੀ।
ਹਾਂਜੀ।
ਬਹੁਤ ਸੋਹਣੀ ਮਾਦੀ ਜੀ। ਪੱਲੇ ਦਾ ਕਰਾਇਓ ਉਸਤਾਦ ਜੀ ਸ਼ੌਂਕ ਇਹਦੇ। ਇਹਦਾ ਪਰ ਪੱਲਾ ਜੀ। ਠੀਕ ਹੈ ਜੀ। ਆ ਲਓ ਜੀ, ਇਹ ਬੈਲੈਂਸ ਜੀ ਇਹਦਾ। ਇਹ ਪੰਜੇ ਜੀ।
ਇਹਦਾ ਮਾਮਾ
ਆ ਲੋ ਜੀ, ਕਿਸੇ ਦੇ ਖਾਸ ਕਰਕੇ ਕਬੂਤਰ ਲੈ ਕੇ ਆਏ ਜੀ ਉਸਤਾਦ ਜੀ ਨਹੀਂ ਉਤਲੇ ਖੁੱਡੇ ਚੋਂ ਚੜ ਕੇ। ਆ ਵੇਖੋ ਜੀ, ਉੱਪਰਲਾ ਖੁੱਡਾ ਆ ਜੀ, ਤੇ ਆਪਾਂ ਜੋੜਿਆਂ ਵਾਲੇ ਖੁੱਡੇ ਤੇ ਹਲੇ ਸ਼ੌਂਕ ਕਰਦੇ ਪਏ ਸੀ।
ਆ ਦੇਖੋ ਕਹਿੰਦਾ ਸੀ ਨਾ, ਇਹਦੇ ਨਾਲ ਦਾ ਕਬੂਤਰ ਕਿਸੇ ਕੋਲ ਹੈਗਾ ਸ਼ੌਂਕ ਹੋਊਗਾ।
ਆ ਕਿਸੇ ਨੇ ਕਿਹਾ ਸੀ, ਠੀਕ ਹੈ ਜੀ,
ਕਤੰਗ
ਕਿਸੇ ਕੋ ਕਬੂਤਰ ਹੈਗਾ ਤੇ ਕਰਾਇਓ ਸ਼ੌਂਕ। ਲੋ ਜੀ, ਕਰਾਉਣ ਲੱਗੇ ਜੇ ਆਪਾਂ ਸ਼ੌਂਕ। ਕਿਹਨੇ ਕਿਹਾ ਸੀ ਉਸਤਾਦ ਜੀ ਇਹ?
ਨਹੀਂ, ਕਵਰ ਪਾੜ ਨੇ ਕਿਹਾ ਸੀ ਕਬੂਤਰ ਕਿਸੇ ਕੋਲ ਹੈਗਾ।
ਆ ਲੋ ਜੀ, ਕਵਰ ਬਾਠ ਵੀਰ ਨੇ ਕਿਹਾ ਸੀ ਵੀ ਕਿਸੇ ਕੋ ਇਹ ਪਰਿੰਦਾ ਹੋਊਗਾ ਤੇ ਸ਼ੌਂਕ ਕਰਾਇਓ, ਤੇ ਉਸਤਾਦ ਜੀ ਹੁਣੀ ਕਹਿੰਦੇ ਆਪਣੇ ਕੋ ਹੈਗਾ ਜੀ ਇਹਦੇ ਨਾਲ ਦਾ ਪਰਿੰਦਾ, ਤੇ ਉਸਤਾਦ ਜੀ ਹੁਣੀ ਕਹਿੰਦੇ ਆਪਾਂ ਕਰਾਉਣ ਲੱਗੇ ਸ਼ੌਂਕ। ਆ ਲੋ ਜੀ ਉਸਤਾਦ ਜੀ, ਧੋਣ ਤੋਂ ਝਾੜੇ ਪਿਆ ਹੋਇਆ।
ਇਹ ਹਿੱਲਿਆ ਸੀ ਕਬੂਤਰ,
ਝਾੜੇ ਹੋਏ ਇਹ ਲਿਆ ਲਿਆ ਹੀ
ਓਕੇ, ਇਹ ਠੀਕ ਹੈ ਜੀ।
ਸਿੱਧਾ ਕੀਤਾ। ਜਾਲ ਨਾਲ ਵਾਈ ਵਾਈ ਕੇ ਤਰ੍ਹਾਂ।
ਓਕੇ, ਆ ਲੋ ਜੀ, ਇਹ ਇਹਦੀ ਅੱਖ ਜੀ,
ਪਾਪਾ, ਉਹ ਮਾਮਾ ਵੀ ਹੈ ਨਾ ਇਹ
ਇਹ ਨੋਕ ਜੇ ਇਹਦੀ, ਇਹ ਨੂਰ ਇਹਦਾ।
ਉੱਤੇ ਜਾਣਾ।
ਠੀਕ ਹੈ ਜੀ।
ਝਾੜੇ।
ਆ ਲੋ ਜੀ, ਝਾੜੇ ਪੈ ਕੇ ਸਰ ਹੋਇਆ ਜੀ। ਇਹਦਾ ਪਰ ਪੱਲਾ, ਠੀਕ ਹੈ ਜੀ। ਇਹ ਦੂਸਰਾ ਪੱਲਾ ਝੜ ਝੜ ਕੇ ਆਪੇ ਸਰ ਹੋ ਰਿਹਾ ਜੀ।
ਇਹ ਬੈਲੈਂਸ ਇਹਦਾ। ਇਹ ਕਿੱਥੋਂ ਆਇਆ ਉਸਤਾਦ ਜੀ ਆਪਣੇ ਕੋਲ ਕਿ ਘਰੇ ਬੱਚਾ ਕਢਾਇਆ ਆਪਾਂ?
ਇਹ ਲਿਆਂਦਾ ਸੀ ਮੈਂ, ਹਿੱਲਿਆ ਸੀ ਕਬੂਤਰ, ਕਿਸੇ ਨੇ ਹਿੱਲਿਆ ਸੀ ਤੇ ਮੈਂ ਹਿੱਲਿਆ ਲੈ ਕੇ ਆਇਆ ਸੀ ਤੇ ਹਿੱਲਿਆ ਬਾਅਦ ਠੀਕ ਆ ਕਰ ਲੈਂਦੇ ਆ ਤੇ ਹੁਣ ਠੀਕ ਹੋ ਗਿਆ ਕਬੂਤਰ।
ਓਕੇ। ਆ ਠੀਕ ਹੈ ਜੀ। ਓਕੇ। ਆ ਠੀਕ ਹੋ ਗਿਆ ਜੀ।
ਇਹ ਤਾਈਓ ਝੜ ਝੜ ਗਿਆ ਜਿਹੜੇ ਨਾ ਧੌਣ ਤੋਂ ਝੜ ਗਿਆ ਇਹਦੇ ਵਾਲ ਜੇ, ਤੇ ਹੁਣ ਇਹਨੂੰ ਸਿੱਧਾ ਹੁੰਦਾ।
ਓਕੇ। ਓਕੇ।
ਹੁਣ ਇਹਨੂੰ ਮੈਂ ਪਾਵਾਂਗੇ ਜੋੜਿਆਂ 'ਚ। ਇਹ ਲਿਆਂਦਾ
ਆ ਠੀਕ ਹੋ ਗਿਆ ਜੀ।
ਇਹ ਪਾਵਾਂ ਨੀਲੀ ਨਾਲ।
ਜੋੜਿਆਂ ਵਾਸਤੇ ਹੀ ਆ, ਨੀਲੀ ਨਾਲ ਪਾਉਣ ਵਾਸਤੇ ਲਿਆਂਦਾ ਸੀ।
ਆ ਨੀਲੀ ਨਾਲ ਪਾਉਣ ਵਾਸਤੇ ਲਿਆਂਦਾ ਜੀ। ਠੀਕ ਹੋ ਗਿਆ ਜੀ, ਠੀਕ ਹੋ ਗਿਆ।
ਠੀਕ ਨੀ? ਇਹ ਜੋ ਇਹ ਲਿਆਂਦਾ ਸੀ ਤਾਂ ਉਹਨਾਂ ਨੇ ਕਿਹਾ ਵੀ ਪਾਇਆ ਕਿਸੇ ਕੋਲ ਹੈਗਾ ਸ਼ੌਂਕ, ਤੇ ਮੈਂ ਕਿਹਾ ਵੀ ਹਿੱਲਿਆ ਇਹਨੂੰ ਕੀ ਸ਼ੌਂਕ ਪਾਉਣਾ, ਜਦੋਂ ਸਹੀ ਹੋਏਗਾ ਫਿਰ ਪਾਵਾਂਗੇ।
ਹਾਂਜੀ, ਬਿਲਕੁਲ ਬਿਲਕੁਲ ਜੀ,
ਤੇ ਹੁਣ ਜੇ ਹੋ ਗਿਆ ਠੀਕ ਤੇ ਮੈਂ ਕਿਹਾ ਦਿਖਾ ਹੀ ਦਿੰਨੇ ਆ।
ਬਿਲਕੁਲ ਬਿਲਕੁਲ ਉਸਤਾਦ ਜੀ, ਬਿਲਕੁਲ।
ਠੀਕ ਨੇ। ਇਹ ਕਬੂਤਰ
ਵੈਸੇ ਲੇ ਕਬੂਤਰ ਬਹੁਤ ਘੱਟ ਠੀਕ ਹੁੰਦੇ, ਪਰ ਉਸਤਾਦ ਜੀ ਹੋਣਾਂ ਨੇ ਕਰ ਲਏ ਆ।
ਮੇਰੇ ਕੋਲ ਤੇ ਤਿੰਨ ਚਾਰ ਉੜਦੇ ਵੀ ਆ, ਉਹ ਦੋ ਦੋ ਢਾਈ ਦੋ ਢਾਈ ਵਜੇ ਬਹਿਣ ਵੀ ਦਿਆ।
ਓਕੇ, ਵੈਰੀ ਗੁੱਡ ਜੀ। ਚਲੋ ਇਹ ਮੈਂ ਟਿਪ ਲੈਣਾ ਉਸਤਾਦ ਜੀ ਹੋਣਾਂ ਕੋ, ਇਹ ਮੈਂ ਤੇ ਲੈ ਕੇ ਜਾਊਂਗਾ ਜੀ।
ਠੀਕ ਨੀ? ਆਹੀ ਇਹੋ ਹੀ ਪਾਉਂਦੇ ਆ ਜਿਹੜਾ ਆਪਣਾ ਵਿੱਚ ਸਮਾਨ ਹੈ ਉਹ ਬੰਦ ਕਰ ਦੋ ਤੇ ਬਾਅਦ 'ਚ ਦੂਜਾ ਦੱਸ ਦਾਂਗੇ, ਠੀਕ ਨੀ?
ਓਕੇ, ਆ ਠੀਕ ਹੈ ਜੀ। ਹਾਂਜੀ ਹਾਂਜੀ, ਉਹ ਆਪਾਂ ਦੂਜੇ ਤਰੀਕੇ ਨਾਲ ਪੁੱਛਦੇ ਹਾਂ।
ਆਹ।
ਠੀਕ ਹੈ ਜੀ, ਤੇ ਬਾਕੀ ਕੋਈ ਗੱਲ ਨਹੀਂ। ਲਓ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।